ਲਿਖਿਅੰਤੇ। ਤਵ ਪ੍ਰਸਾਦ ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ। ਦੋਹਰਾ। ਨਮਸਕਾਰ ਸ੍ਰੀ ਖੜਗ ਕੋ ਕਰੋ ਸੋ ਹਿਤ ਚਿਤ ਲਾਏ, ਪੂਰਨ ਕਰੋ ਗ੍ਰੰਥ ਇਹ ਤੁਮ ਮੋਹ ਕਰੋ ਸਹਾਇ।
ਨਮਸਕਾਰ ਸ੍ਰੀ ਖੜਗ ਕੋ ਕਰੋ ਸੋ ਹਸਤ ਚਿਤ ਲਾਏ। ਮੈਂ ਸ੍ਰੀ ਖੜਗ ਨੂੰ, ਸਰਬ ਸ੍ਰੇਸ਼ਟ ਖੜਗ ਨੂੰ, ਸਰਬ ਸ੍ਰੇਸ਼ਟ ਖੜਗ ਨੂੰ, ਸਰਬ ਖੜਗ ਹੁੰਦੀ ਹੈ ਅਸਲ ਦੇ ਵਿੱਚ ਜਿੱਥੇ ਤਾਂ ਲੜਾਈ ਹੈ ਦੁਨਿਆਵੀ, ਜਿਹੜੀ ਕਟ ਸਰੀਰਕ ਲੜਾਈ ਹੈ, ਤਲਵਾਰਾਂ ਤੀਰਾਂ ਦੀ ਲੜਾਈ ਹੈ, ਜਿੱਥੇ ਖੂਨ ਨਿਕਲਦਾ, ਜਿਵੇਂ ਰਾਜੇ ਲੜ, ਦੁਨਿਆਵੀ ਲੜਾਈ ਹੈ, ਉਹ ਖੜਗ ਤਾਂ ਹੁੰਦੀ ਹੈ ਲੋਹੇ ਦੀ। ਜਿੱਥੇ ਇਹ ਅਕਲ ਦੀ ਲੜਾਈ ਹੈ ਉੱਥੇ ਖੜਗ ਹੁੰਦੀ ਹੈ ਅਕਲ। ਜਿੱਥੇ ਗਿਆਨ ਚਰਚਾ ਦੀ ਲੜਾਈ ਹੈ ਨਾ, ਗਿਆਨ ਸ਼ਬਦਿਕ ਜੰਗ ਹੈ, ਸ਼ਬਦ ਬਾਣ ਲੱਗ, ਜਿਵੇਂ ਕਹਿੰਦੇ ਨੇ ਸ਼ਬਦ ਬਾਣ ਚੱਲਦੇ ਨੇ, ਉੱਥੇ ਜਿਹੜੀ ਅਕਲ ਹੁੰਦੀ ਹੈ, ਬੁੱਧ ਹੁੰਦੀ ਹੈ, ਉਹ ਖੜਗ ਹੁੰਦੀ ਹੈ। ਸ੍ਰੀ ਖੜਗ ਕੌਣ ਹੈ? ਵਿਵੇਕ ਬੁੱਧੀ ਦਾ ਨਾਮ ਸ੍ਰੀ ਖੜਗ ਹੈ, ਸਰਬ ਸ੍ਰੇਸ਼ਟ ਖੜਗ ਹੈ ਵਿਵੇਕ ਬੁੱਧੀ। ਇਦੋਂ ਉੱਤੇ ਦੀ ਬੁੱਧੀ ਨਹੀਂ ਕੋਈ, ਇਹਦਾ ਵਾਰ ਕੋਈ ਨਹੀਂ ਬਚਾ ਸਕਦਾ, ਕੋਈ ਢਾਲ ਨਹੀਂ ਇਹਦੇ ਵਾਸਤੇ ਬਣੀ ਹੋਈ। ਸੰਤੋਖ ਦੇ ਉੱਤੇ ਚੱਲਦੀ ਨਹੀਂ, ਸੰਤੋਖ ਤੇ ਤੈਨੂੰ ਲੋੜ ਹੀ ਨਹੀਂ ਪੈਂਦੀ ਕੱਟਣ ਦੀ, ਸੰਤੋਖ ਤਾਂ ਪੈਦਾ ਕਰਦੀ ਹੈ। ਸੰਤੋਖ ਤਾਂ ਜਿਹਦੇ ਹੱਥ 'ਚ ਆ ਉਹ ਸੰਤੋਖੀ ਹੈ, ਸੰਤੋਖ ਦੀ ਤਾਂ ਰੱਖਿਆ ਕਰਦੀ ਹੈ, ਸੰਤੋਖ ਦੇ ਖਿਲਾਫ ਨਹੀਂ ਚੱਲਦੀ ਹੈ। ਇਹ ਚੱਲਦੀ ਹੈ ਲੋਭ ਦੇ, ਹੰਕਾਰ ਦੇ, ਮੋਹ ਦੇ, ਵਿਕਾਰਾਂ ਦੇ ਖਿਲਾਫ ਚੱਲਦੀ ਹੈ, ਗੁਣਾਂ ਦੇ ਖਿਲਾਫ ਨਹੀਂ ਚੱਲਦੀ, ਔਗਣਾਂ ਦੇ ਖਿਲਾਫ ਚੱਲਦੀ ਹੈ। ਔਗਣ ਕੱਟਣ ਵਾਲੀ ਹੈ ਖੜਗ, ਬੁਰਾਈ ਦੇ ਖਿਲਾਫ ਲੜਦੀ ਹੈ, ਧੱਕੇਸ਼ਾਹੀ ਦੇ ਖਿਲਾਫ ਲੜਦੀ, ਸ਼ਬਦਕ ਜੰਗੇ ਕਰਦੀ ਹੈ। ਪਰ ਇਹ ਤਾਂ ਸਿੱਖਿਆ ਦੀ ਲੜਾਈ ਕਰਦੀ ਹੈ ਵੀ ਆਹ ਨਾ ਕਰੋ, ਆਹ ਨਹੀਂ ਕਰਨਾ ਚਾਹੀਦਾ, ਆਹ ਗੱਲ ਗਲਤ ਹੈ, ਭੁੱਖੇ ਮੁੱਲਾਂ ਘਰੇ ਮਸੀਤ, ਇਹ ਤਾਂ ਇਹੋ ਜਿਹੀ ਗੱਲ ਕਹਿੰਦੀ ਹੈ। ਚੁੱਭਵੀਂ ਤਾਂ ਕਹਿੰਦੀ ਹੈ ਵੀ ਹਟ ਜਵੇ, ਚੁੱਭਵੀਂ ਗੱਲ ਤਾਂ ਵੀ ਹਟ ਜਵੇ, ਛੱਡ ਦੇਵੇ, ਬੁਰੀ ਲੱਗੇ ਜਿਹੜੀ ਨਰਾਦਰੀ ਹੈ ਗੱਲ ਦੇ ਵਿੱਚ ਕਿ ਛੱਡ ਦੇਵੇ। ਪਰ ਉਹ ਉਲਟੇ ਇਹ ਸ਼ਬਦ ਝੂਠ ਸੱਚ ਤੋਂ ਹਾਰ ਖਾ ਕੇ ਉਹ ਦੂਈ ਜੰਗ ਤੇ ਉਤਰਿਆ ਉਦੋਂ। ਇੱਥੇ ਤਾਂ ਸਿਰਫ ਗਿਆਨ ਖੜਗ ਦੀ ਗੱਲ ਹੈ। ਧਰਮ ਚਰਚਾ ਵਿੱਚ ਜਿੱਥੇ ਧਰਮ ਗ੍ਰੰਥ ਹੋਣਗੇ ਉੱਥੇ ਮਹਿਜ਼ ਗਿਆਨ ਦੀ ਲੜਾਈ ਦੀ ਗੱਲ ਹੁੰਦੀ ਹੈ, ਮਹਿਜ਼ ਗਿਆਨ ਦੀ।
ਜਿਹੜਾ ਦੂਏ ਗ੍ਰੰਥ, ਜਿਹੜੀਆਂ ਦੂਈਆਂ ਲੜਾਈਆਂ ਨੇ, ਉਹ ਇਤਿਹਾਸ ਹੁੰਦਾ, ਇਤਿਹਾਸ, ਧਰਮ ਨਹੀਂ ਉਹ ਹੁੰਦਾ। ਉਹ ਲੜਾਈ 'ਚ ਤਾਂ ਧਰਮ ਧਰਮ ਦਾ ਮਤਲਬ ਕੋਈ ਨਹੀਂ ਹੈ। ਉਹ ਤੇ ਧਰਮ ਕਿੱਥੇ ਹੁੰਦਾ? ਉਹ ਲੜਾਈ 'ਚ ਇਨਸਾਫ ਨਹੀਂ ਹੋ ਸਕਦਾ। ਉਹ ਤਾਂ ਸ਼ਰੀਫ ਆਦਮੀ, ਉਹਨਾਂ ਦੀ ਆਪਣੀ ਲੜਾਈ ਕੋਈ ਨਹੀਂ ਹੁੰਦਾ ਬਣਨ ਵਾਲਿਆਂ ਦੀ ਵਿਚਾਰਿਆਂ ਦੀ। ਉਹ ਤਾਂ ਪੈਸੇ ਨੂੰ, ਢਿੱਡ ਦੀ ਭੁੱਖ ਨੂੰ ਜਾਂ ਨਿਆਣੇ ਪਾਲਣ ਨੂੰ ਭਰਤੀ ਹੋਏ ਹੁੰਦੇ ਨੇ, ਮਰ ਜਾਂਦੇ ਨੇ ਉਹ। ਲੜਾਉਣ ਵਾਲੇ ਫਿਰ ਪਿੱਛੇ ਬੈਠੇ ਰਹਿੰਦੇ ਨੇ। ਧਰਮ ਦੇ ਗ੍ਰੰਥਾਂ ਜਿਹੜੀ ਜੰਗ ਹੁੰਦੀ ਹੈ, ਉਹ ਮਹਿਜ਼ ਗਿਆਨ ਚਰਚਾ ਦੀ ਜੰਗ ਹੁੰਦੀ ਹੈ। ਉਹਨੂੰ ਦੂਈ ਲੜਾਈ ਸਮਝਣਾ ਜਿਹੜੇ ਸਮਝਦੇ ਨੇ, ਉਹ ਧਾਰਮਿਕ ਲੋਕ ਹੁੰਦੇ ਨਹੀਂ, ਨਾ ਉਹਨਾਂ ਨੂੰ ਧਾਰਮਿਕ ਗਿਆਨ ਹੁੰਦਾ। ਇਹਦਾ ਮਤਲਬ ਧਰਮ ਗਿਆਨ ਤੋਂ ਸਖਣੇ ਹੁੰਦੇ ਨੇ ਉਹ। ਉਹ ਇਹਨੂੰ ਦੂਈ ਲੜਾਈ ਸਮਝ ਲੈਂਦੇ ਨੇ। ਜਿਵੇਂ ਹੁਣ ਸਵਈਆਂ ਚ ਕਹਿੰਦੇ ਨੇ ਭੱਟ, ਨਾਨਕ ਰਾਜ ਚਲਾਇਓ, ਨਾਨਕ ਨੇ ਰਾਜ ਚਲਾਇਆ। ਭਾਈ ਰਾਜ ਤਾਂ ਦੂਏ ਨੂੰ ਜਿੱਤ ਕੇ ਹੀ ਚੱਲਦਾ। ਜੇ ਕਿਸੇ ਨੇ ਰਾਜ ਚਲਾਉਣਾ ਹੋਵੇ, ਜਿਹੜੇ ਪਹਿਲੇ ਰਾਜੇ ਨੇ ਉਹਨਾਂ ਨੂੰ ਜਿੱਤ ਕੇ ਹੀ ਚੱਲਦਾ ਹੈ। ਜਿਨ੍ਹਾਂ ਦਾ ਰਾਜ ਸੀ, ਜਿਹੜੇ ਬਣੇ ਬੈਠੇ ਸੀ ਆਗੂ, ਸਾਰਿਆਂ ਕੋਲ ਜਾ ਕੇ ਸਾਰਿਆਂ ਨੂੰ ਆਪਣਾ ਸਿੱਕਾ ਬਣਾਇਆ ਸੱਚ ਦਾ, ਕਿ ਜੋ ਆਹ ਮੱਤ ਹੈ ਪਰਮੇਸ਼ਰ ਦੀ, ਇਹ ਠੀਕ ਹੈ, ਇਹ ਤੁਹਾਡੇ ਵਾਲੀ ਠੀਕ ਹੈ, ਦੱਸੋ। ਜਿਹੜੇ ਦਾ ਸੀਗੇ ਠੀਕ ਤਾਂ ਸਾਰਿਆਂ ਲਈ ਮੰਨ ਲਈ, ਮੰਨਣੀ ਪੈਣੀ ਸੀ। ਠੀਕ ਤਾਂ ਸਾਰਿਆਂ ਲਈ, ਉਹ ਗਏ ਉਹਨਾਂ ਕੋਲ ਨੇ ਜਿਹੜੇ ਜਿਹਨੂੰ ਇਲਾਕੇ ਦੇ ਲੋਕ ਕਹਿੰਦੇ ਵੀ ਚੰਗੇ ਨੇ, ਵੀ ਬੰਦੇ ਬਹੁਤ ਵਧੀਆ ਨੇ, ਚੰਗੇ ਨੇ, ਧਾਰਮਿਕ ਬੰਦੇ ਨੇ, ਨੇਕ ਖਿਆਲਾਂ ਦੇ ਨੇ, ਉਹਨਾਂ ਕੋਲੇ ਗਏ। ਉਹਨਾਂ ਕੋਲ ਜਾਣ ਦਾ ਹੀ ਫਾਇਦਾ ਸੀ, ਦੂਜਿਆਂ ਕੋਲ ਜਾਣ ਦਾ ਫਾਇਦਾ ਕੋਈ ਨਹੀਂ ਸੀ। ਉਹਦੇ ਵਾਸਤੇ ਉਹਨਾਂ ਨੇ ਕਹਿਤਾ ਮੂਰਖ ਨਾਲ ਨਾ ਲੁਝੀਏ, ਪੜ ਖਰੇ ਹੋ ਬੁਝੀਏ। ਉਹਦੇ ਖਾਤਰ ਤਾਂ ਅਲੱਗ ਲਿਖੀ ਹੋਈ ਹੈ ਲਾਈਨ। ਸਾਰਿਆਂ ਕੋਲ ਜਾਣ ਦੀ ਲੋੜ ਨਹੀਂ ਸੀ। ਸਾਰਿਆਂ ਨੇ ਕੁਝ ਐਸੇ ਸੀਗੇ ਜਿਨ੍ਹਾਂ ਨੂੰ ਇਹ ਸੀ ਵੀ ਸਾਨੂੰ ਮਿਲਿਆ ਨਹੀਂ ਹੈ ਕੁਝ, ਉਹਨਾਂ ਨੂੰ ਮਿਲ ਗਿਆ, ਸਮਝ ਆ ਗਈ, ਅਪਣਾ ਲਈ ਜਿੰਨੀ ਕਪੜਾ ਹੋਈ, ਜਿੰਨੀ ਕੁ ਗੱਲ ਉਹਨਾਂ ਨੂੰ ਸਮਝ ਆ ਗਈ, ਥੋੜੇ ਟਾਈਮ 'ਚ ਕਿੰਨੀ ਕੁ ਸਮਝ ਆਉਣੀ ਸੀ। ਆਪ ਕਰ ਲਈ, ਅਪਣਾ ਲਈ, ਗਾਹਾਂ ਪਿੱਛੇ ਵਾਲਾ ਕੋਈ ਨਾ ਰਿਹਾ, ਕਮ ਸੇ ਕਮ ਨੌ ਜ਼ਰੂਰ ਨਾਨਕ ਦਾ ਹੋ ਗਿਆ ਜਿੱਥੇ ਜਿੱਥੇ ਉਹ ਗਏ। ਉਹ ਬੰਦਿਆਂ ਨੇ ਨਾਂ ਜ਼ਰੂਰ ਰੱਖਿਆ ਵੀ ਹਾਂ ਕੋਈ ਨਾਨਕ ਆਇਆ ਸੀ, ਉਹਦੇ ਕੋਲ ਗੱਲ ਪੂਰੀ ਸੀ।
ਇਹ ਉਹਨਾਂ ਨੇ ਜ਼ਰੂਰ ਇਮਾਨਦਾਰੀ ਦੀ ਗੱਲ ਕੀਤੀ, ਉਸੇ ਕਰਕੇ ਸਾਰੇ ਨੌ ਉਹਨਾਂ ਉਹ ਬੰਦੇ ਜਿਨ੍ਹਾਂ ਕੋ ਗਏ ਦਸ ਦਿਨ ਜਾਂ ਵੀਹ ਦਿਨ ਜਿੰਨਾ ਚਿਰ ਵੀ ਰਹੇ, ਉਹਨਾਂ ਨੇ ਨਾਨਕ ਦਾ ਨਾਂ ਜਿੰਦਾ ਰੱਖਿਆ, ਕਿਹਾ ਵੀ ਹਾਂ ਉਹ ਪ੍ਰਚਾਰ ਕੀਤਾ ਉਹਨਾਂ ਉਹਨਾਂ ਨੇ ਕੀਤਾ। ਨਹੀਂ ਦਸ ਦਿਨ ਰਹੇ ਤੇ ਆਦਮੀ ਦਾ ਪਤਾ ਵੀ ਨਹੀਂ ਲੱਗਦਾ, ਦੂਏ ਤਾਂ ਭੁੱਲੇ ਜਾਂਦੇ ਨੇ। ਉਹ ਲੋਕਾਂ ਨੇ ਕੀਤਾ ਪ੍ਰਚਾਰ ਬਾਅਦ ਚ, ਚਾਹੇ ਮੱਤ ਤਾਂ ਉਹਨਾਂ ਦੀ ਨਹੀਂ, ਉਹਨਾਂ ਨੂੰ ਪਤਾ ਲੱਗਿਆ ਵੀ ਕੀ ਹੈ, ਕਿਉਂਕਿ ਬੋਲੀ ਦਾ ਫਰਕ ਹੁੰਦਾ, ਬਾਅਦ ਚ ਪ੍ਰਚਾਰ ਕਰਨ ਵਾਲਾ ਨਹੀਂ ਰਿਹਾ। ਉਹ ਸਮਝਦਾ ਤੇ ਭਗਤਾਂ ਦਾ ਮੱਤ ਦਾ, ਭਗਤਾਂ ਦੀ ਮੱਤ ਦਾ ਕੋਈ ਅਸਰ ਹੋਊ ਸ਼ਾਇਦ। ਭਗਤਾਂ ਦੇ ਪਿੱਛੇ ਕੋਈ ਐਸਾ ਆਦਮੀ ਨਹੀਂ ਸੀਗਾ ਜਿਹੜਾ ਇਹਨੂੰ ਜਿਹਨੂੰ ਪੂਰੀ ਸਮਝ ਹੁੰਦੀ। ਭਗਤ ਕਾਲ ਤੋਂ ਬਾਅਦ ਗੁਰੂ ਨਾਨਕ ਨੂੰ ਸਮਝ ਆਈ ਹੈ ਇਸ ਮੱਤ ਦੀ ਦੁਬਾਰਾ। ਇਸ ਕਰਕੇ ਗੁਰੂ ਨਾਨਕ ਨੇ ਮੱਤ ਪ੍ਰਗਟ ਕੀਤੀ ਹੈ ਦੁਬਾਰਾ। ਉਹ ਚੰਡੀ ਦੀ ਵਾਰ ਜਿਹੜਾ ਲਿਖਿਆ ਨਾ, ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਦਸਮ ਪਾਤਸ਼ਾਹ ਨੇ ਮੈਂ ਉਹੀ ਭਗਉਤੀ ਧਿਆਏ ਨੂੰ ਸਿਮਰਦਾ ਜਿਹੜੀ ਗੁਰੂ ਨਾਨਕ ਨੇ ਧਿਆਈ ਸੀ, ਗੁਰੂ ਨਾਨਕ ਦੇ ਧਿਆਨ ਵਿੱਚ ਆਈ ਸੀ, ਜਿਹੜੀ ਗਿਆਨ ਖੜਗ ਗੁਰੂ ਨਾਨਕ ਨੇ ਪ੍ਰਗਟ ਕੀਤੀ ਸੀ। ਫੇਰ ਜੋੜਤਾ ਲੋਕਾਂ ਨੇ ਦਸਮ ਪਾਤਸ਼ਾਹ ਨੇ ਚੰਡੀ ਪ੍ਰਗਟ ਕੀਤੀ ਹੈ। ਕਿ ਚੰਡੀ ਦੀ ਵਾਰ ਜੋ ਉਹਨਾਂ ਨੇ ਲਿਖਤੀ, ਚੰਡੀ ਚਰਿੱਤਰ ਜੋ ਲਿਖਦਾ, ਇਹ ਸ਼ਰਾਰਤੀ ਪੰਡਤਾਂ ਨੇ ਗੱਲ ਜੋੜ ਲਈ ਵੀ ਉਹਦਾ ਚੰਡੀ ਦਾ ਪੁਜਾਰੀ ਸੀ, ਚੰਡੀ ਪ੍ਰਗਟ ਕੀਤੀ ਹੈ ਜੀ, ਉਹ ਨੈਣਾ ਦੇਵੀ ਗਿਆ ਜੀ, ਉਹ ਕੀਤਾ, ਐਵੇਂ ਹੀ ਜੋੜ ਲਏ। ਸੰਤੋਖ ਸਿੰਘ ਨੇ ਲਿਖ ਮਾਰਿਆ ਸੁਆਖੇ ਜਿਹਾ, ਇਹਨਾਂ ਨੇ ਲਿਖਾਤਾ ਰਿਆਸਤਾਂ ਵਾਲਿਆਂ ਨੇ, ਕਿਉਂਕਿ ਹਿੰਦੂ ਔਰ ਸਿੱਖ ਨੂੰ ਇੱਕ ਬਣਾਉਣਾ ਸੀ ਇਹਨਾਂ ਨੇ। ਇਹਨਾਂ ਦਾ ਰਾਜ ਪੱਕਾ ਤਾਂ ਹੁੰਦਾ ਸੀ, ਜਿਹੜੇ ਸੀ ਪਿੱਛੋਂ ਰਾਜ ਕਰੇਗਾ ਖਾਲਸਾ ਵਾਲੇ, ਸਿੱਖੀ ਤਾਂ ਉਹਨਾਂ ਨੇ ਪਹਿਲਾਂ ਹੀ ਛੱਡਤੀ ਸੀ। ਫਿਰ ਉਹ ਪੱਕਾ ਕਰਨਾ ਸੀ ਵੀ ਹਿੰਦੂ ਸਿੱਖ ਦੀ ਜਿਹੜੀ ਵਿਚਾਰਧਾਰਾ ਦਾ ਫਰਕ ਹੈ ਨਾ, ਇਹਨੂੰ ਮਿਟਾ ਕੇ ਇੱਕੋ ਬਣਾ ਦਈਏ, ਪਤਾ ਹੀ ਨਾ ਲੱਗੇ ਸਿੱਖ ਔਰ ਹਿੰਦੂ ਦਾ ਕੀ ਫਰਕ ਹੈ। ਉਹਨਾਂ ਨੇ ਬਹੁਤ ਕੁਝ ਇਹੋ ਜਿਹਾ ਜਾਣ ਬੁੱਝ ਕੇ ਲਿਖਾਇਆ, ਮੂਰਤੀਆਂ ਵੀ ਲਿਆਂਦੀਆਂ ਆਲੇ ਦੁਆਲੇ ਪ੍ਰਕਾਰਾਂ ਦੇ, ਫਿਰ ਉਹ ਹਟਾਤੀਆਂ ਲੋਕਾਂ ਨੇ ਰੌਲਾ ਪਾ ਕੇ, ਅੰਗਰੇਜ਼ਾਂ ਨੇ ਹਟਾਈਆਂ, ਬਲਕਿ ਰਣਜੀਤ ਸਿੰਘ ਲੈ ਕੇ ਆਇਆ, ਹਟਾਈਆਂ ਉਹਨਾਂ ਨੇ। ਇਸ ਕਰਕੇ ਜਾਂ ਘਰ ਦੇ ਆਦਮੀ ਹੀ ਜਿਹੜੇ ਵਾਰਸ ਹੋਏ ਨਾ, ਵਾਰਸ ਰਾਜ ਲੈ ਕੇ, ਉਹਨਾਂ ਨੇ ਖੁਦ ਹੀ ਇਸ ਮੱਤ ਨੂੰ ਮਟਿਆ, ਖੁਦ ਹੀ ਮਟਿਆਣਾ ਚਾਹੁੰਦੇ ਸੀ ਵੀ ਖਤਮ ਕਰ ਦਈਏ। ਉਹਨਾਂ ਦਾ ਅੜਕਾ ਬਣਦਾ ਸੀ ਰਾਜ ਕਰਨ ਦੇ ਵਿੱਚ, ਇਹ ਤਾਂ ਰਾਜਿਆਂ ਦੇ ਖਿਲਾਫ ਬੋਲਦੀ ਹੈ ਮੱਤ। ਇਸ ਕਰਕੇ ਉਹਨਾਂ ਨੇ ਰਾਜ ਤੱਕ ਪਹੁੰਚਣਾ ਸੀ, ਧਰਮ ਦਾ ਸੀੜੀ ਬਣਾ ਕੇ ਉਹ ਪਹੁੰਚ ਗਏ। ਬਾਅਦ ਚ ਉਹਨਾਂ ਨੇ ਕਿਹਾ ਛੱਡੋ ਪਰੇ, ਹੁਣ ਕੀ ਲੈਣਾ ਆਪਾਂ। ਜਿਵੇਂ ਗੋਲਕਾਂ ਤੱਕ ਪਹੁੰਚ ਗਏ, ਕਹਿੰਦੇ ਗੁਰਦੁਆਰੇ ਆਜ਼ਾਦ ਕਰਾਉਣੇ ਨੇ, ਪਹਿਲਾਂ ਗੁਰਦੁਆਰੇ ਆਜ਼ਾਦ ਕਰਾਉਣੇ ਨੇ, ਵਿਚਾਰਧਾਰਾ 'ਚ ਫਰਕ ਹੈ, ਜਾਂ ਗੋਲਕਾਂ ਮਿਲ ਗਈਆਂ ਚੁੱਪ ਕਰਕੇ ਪ੍ਰਚਾਰ ਹੋਈ।
ਇਹ ਲੋਕ ਸਾਰੇ ਸਿਆਸੀ ਹੁੰਦੇ ਨੇ, ਇਦਾਂ ਹੀ ਕਰਦੇ ਹੁੰਦੇ ਨੇ। ਫਿਰ ਆ ਜੀ ਇਹ ਤਾਂ ਬੇਈਮਾਨ ਨੇ, ਅਸੀਂ ਆਵਾਂਗੇ, ਅਸੀਂ ਇਮਾਨਦਾਰ ਆ, ਰੌਲਾ ਪਾਉਂਦੇ ਨੇ, ਫਿਰ ਉਹ ਜਿਹੇ ਹੁੰਦੇ ਨੇ। ਹੁਣ ਰਾਜ ਬਦਲਦੇ ਹੀ ਨੇ। ਜਨਤਾ ਪਾਰਟੀ ਸਾਰਾ ਆਪੋਜੀਸ਼ਨ ਇੱਕ ਪਾਸੇ ਸੀ, ਕਾਂਗਰਸ ਇੱਕ ਪਾਸੇ ਸੀ, ਉਹ ਇਹਦੇ ਨਾਲ ਵੀ ਗਾਹਾਂ ਰੱਦੀ ਨਿਕਲੇ। ਹੁਣ ਲੋਕ ਸਾਰੇ ਸਮਝ ਗਏ ਵੀ ਸਾਰੇ ਇੱਕੋ ਜਿਹੇ ਹੀ ਨੇ। ਸਿਆਸੀ ਆਦਮੀ ਤਾਂ ਸਿਰਫ ਸਟੰਟ ਹੁੰਦੇ ਨੇ ਉਹਨਾਂ ਦੇ। ਹੁਣ ਜਿਹੜਾ ਰੌਲਾ ਪਾਇਆ ਹੈ ਦਸ ਮੁਰਾਦ ਦਾ, ਰੌਲਾ ਨਹੀਂ ਹੈ ਕੋਈ, ਗੋਲਕ ਤੱਕ ਪਹੁੰਚਣ ਦਾ ਰੌਲਾ ਹੈ ਸਿਰਫ। ਇਹ ਤਾਂ ਕੋਈ ਬਹਾਨਾ ਬਣਾ ਕੇ ਸਟੰਟ ਖੜਾ ਕਰਕੇ ਗੋਲਕ ਤੱਕ ਪਹੁੰਚਣ ਦੀ ਗੱਲ ਹੈ, ਹੋਰ ਕੁਝ ਨਹੀਂ ਹੈ। ਉਹਨਾਂ ਨੂੰ ਵੀ ਪਤਾ, ਜਾਣਦੇ ਨੇ ਉਹ ਸਾਰੇ ਗੋਲਕ ਤੱਕ ਕਿਵੇਂ ਪਹੁੰਚਣਾ, ਬਸ ਧੜਾ ਕਿਵੇਂ ਬਣਾਉਣਾ। ਲੜਾਈ ਤਾਂ ਗੋਲਕ ਦੀ ਹੈ। ਹੁਣ ਕਹੀ ਨਹੀਂ ਜਾਂਦਾ ਵੀ ਲੱਖ ਰੁਪਈਆ ਦੇਵਾਂਗੇ ਜਿਹੜਾ ਅਸੀਂ ਚੰਗਾ ਬੰਦਾ ਖੜਾ ਕਰੋ। ਚੰਗੇ ਤੂੰ ਜਿਹਨੂੰ ਤੁਸੀਂ ਲੱਖ ਰੁਪਈਆ ਦੇ ਦੋ ਚੰਗਾ, ਬਾਕੀ ਸਭ ਮਾੜੇ ਨੇ। ਜਿਹੜਾ ਤੇਰੇ ਧੜੇ 'ਚੋਂ ਖੜਾ ਹੋ ਜਾ ਸਭ ਚੰਗੇ ਨੇ, ਉਹ ਤੇਰੇ ਧੜੇ ਜਾ ਕੇ ਚੰਗਾ ਹੈ, ਦੂਏ ਧੜੇ 'ਚ ਮਾੜਾ। ਇਹੀ ਦਰਸ਼ਨ ਸੋ ਹੁਣ ਚੰਗਾ ਹੈ। ਪਹਿਲਾਂ ਦਰਸ਼ਨ ਨੂੰ ਲਿਖਦਾ ਸੀ ਵੀ ਜਿੱਥੇ ਅਦਾਲਤ ਬੁਲਾਵੇ ਉੱਥੇ ਜਾਣਾ ਚਾਹੋ, ਜਾਣਾ ਪਊਗਾ, ਜਾਣਾ ਚਾਹੀਦਾ। ਤੂੰ ਕਹਿੰਦਾ ਮੈਂ ਅਕਾਲ ਤਖਤ ਤੇ ਜਾਊਂ, ਕਮਰੇ 'ਚ ਨਹੀਂ ਜਾਣਾ। ਤੂੰ ਜਾਏ ਨਾ ਜਾਂ ਤਾਂ ਜਾਂ ਫਿਰ ਜਾ ਜਿੱਥੇ ਉਹ ਬੈਠੇ ਨੇ। ਇਹ ਲਿਖਦਾ ਰਿਹਾ ਸਪੋਕਸਮੈਨ। ਅੱਜ ਉਹ ਅੱਜ ਦੂਏ ਪਾਸੇ ਹੋ ਗਿਆ। ਇਹ ਤਾਂ ਲੋਕ ਜਿਹੜੇ ਨੇ ਬੜੇ ਝੂਠੇ ਨੇ, ਫਰੇਬੀ ਨੇ, ਕਪਟੀ ਨੇ, ਸਾਰਾ ਕੁਝ ਹੈ ਨਾ ਝੂਠਾ। ਸਿਆਸੀ ਬੰਦਾ ਨੇ ਗੋਲਕ ਤੇ ਹੀ ਪਹੁੰਚਣਾ, ਕਿਵੇਂ ਪਹੁੰਚ ਜਾਵੇ ਗੋਲਕ ਤੇ? ਗੋਲਕ ਦੀ ਸੀੜੀ ਬਣਾ ਕੇ ਫਿਰ ਅੱਗੇ ਚੱਲੀਏ। ਇਹ ਤਾਂ ਇਹ ਜਿਹੇ ਨੇ। ਨਹੀਂ ਕਿਸੇ ਵੀ ਧਰਮ ਨੂੰ ਅਖਬਾਰ ਦੀ ਲੋੜ ਨਹੀਂ ਪ੍ਰਚਾਰ ਵਾਸਤੇ। ਪੇਪਰਾਂ ਦੇ ਨਾਲ ਕਦੇ ਕੋਈ ਧਰਮ ਫੈਲਿਆ ਨਹੀਂ ਹੈ। ਕੋਈ ਦੱਸਣ ਇੱਕ ਧਰਮ ਜਿਹੜਾ ਅਖਬਾਰਾਂ ਨਾਲ ਫੈਲਿਆ ਹੋਵੇ। ਅਖਬਾਰਾਂ ਦਾ ਵਿਸ਼ਾ ਨਹੀਂ ਹੁੰਦਾ ਧਰਮ, ਵਿਦਵਾਨਾਂ ਦਾ ਵਿਸ਼ਾ ਨਹੀਂ ਹੁੰਦਾ ਧਰਮ। ਝੂਠ ਜਿਹੜੇ ਮਨਮੱਤਾ ਨੇ ਵਿਦਵਾਨਾਂ ਦਾ ਵਿਸ਼ਾ ਹੋ ਸਕਦਾ, ਉਹ ਵੀ ਇਹੋ ਜਿਹੇ ਨਹੀਂ ਹੁੰਦੇ, ਤਿਆਗੀ ਹੁੰਦੇ ਨੇ। ਬੁੱਧ ਨੇ ਫੈਲਾਇਆ ਸੀ ਧਰਮ, ਬੰਦੇ ਚਾਹੀਦੇ ਨੇ ਤਿਆਗੀ, ਉਹਨੇ ਫੈਲਾਇਆ ਸੀ, ਫੈਲਿਆ ਨਾ। ਇਸਲਾਮ ਨੇ ਫੈਲਾਇਆ ਸੀ, ਉਹਨਾਂ ਨੇ ਤਲਵਾਰ ਦੇ ਜ਼ੋਰ ਨਾਲ ਫੈਲਾਇਆ ਸੀ। ਐਂ ਫੈਲਦੇ ਨੇ ਧਰਮ। ਦੋ ਧਰਮ ਨੇ ਸਾਡੇ ਕੋਲ, ਇੱਕ ਬੁੱਧ,
ਇੱਕ ਇਸਲਾਮ।
ਇੱਕ ਇਸਲਾਮ। ਤੀਆ ਪ੍ਰੋਟੈਸਟੈਂਟ ਅੰਗਰੇਜ਼ਾਂ ਦਾ, ਉਹ ਵੀ ਬੰਦੂਕ ਦੇ ਜ਼ੋਰ ਨਾਲ ਫੈਲਿਆ ਹੋਇਆ, ਹੁਣ ਪੈਸੇ ਦੇ ਜ਼ੋਰ ਨਾਲ ਫੈਲਦਾ। ਇਹ ਜਿਹੜੇ ਦੁਨਿਆਵੀ ਧਰਮ ਨੇ ਨਾ ਮਨੁੱਖੀ ਮਤੀਆਂ, ਜਿਨ੍ਹਾਂ ਨੂੰ ਅਸੀਂ ਜਿਨ੍ਹਾਂ ਨੂੰ ਗੁਰਬਾਣੀ ਘਟਦੀ ਹੈ ਸਾਰੀਆਂ ਨੂੰ, ਜਿਹੜੇ ਝੂਠ ਦੇ ਮਾਇਆ ਦੇ ਆਸਰੇ ਖੜੇ ਨੇ, ਉਹਨਾਂ ਨੂੰ ਲੋੜ ਹੈ ਇਹਨਾਂ ਚੀਜ਼ਾਂ ਦੀ। ਸੱਚ ਸੱਚ ਨੂੰ ਕਿਸੇ ਆਸਰੇ ਦੀ ਲੋੜ ਨਹੀਂ ਹੈ। ਸੱਚ ਨੂੰ ਵੀ ਆਸਰੇ ਦੀ ਲੋੜ ਹੁੰਦੀ ਹੈ। ਇਹ ਤਾਂ ਸੱਚ ਤੇ ਖੜਾ ਹੈ ਧਰਮ। ਨਾਨਕ ਰਾਜ ਚਲਾਇਆ ਸੱਚ, ਕੋਟ ਸਤਾਣੀ ਨੀਮ ਦੇ, ਸੱਚ ਦੀ ਨਾ ਦਿੱਤੀ ਹੋਈ ਹੈ। ਉਹ ਸੱਚ ਆਸਰੇ ਸਾਰੀ ਸ੍ਰਿਸ਼ਟੀ ਖੜੀ ਹੈ। ਸੱਚ ਨੂੰ ਕਿਸੇ ਆਸਰੇ ਦੀ ਲੋੜ ਨਹੀਂ, ਨਾ ਕਿਸੇ ਅਖਬਾਰ ਦੀ, ਨਾ ਕਿਸੇ ਪੈਸੇ ਦੀ। ਇਹ ਲੋਕ ਤਾਂ ਸ਼ਰਾਰਤੀ ਨੇ ਸਾਰੇ, ਨਾ ਇਹ ਧਾਰਮਿਕ ਨੇ, ਨਾ ਧਰਮ ਬਾਰੇ ਜਾਣਦੇ ਨੇ। ਨਾਨਕ ਕੋ ਕਿਹੜਾ ਰਾਜ ਸੀ? ਨਾਨਕ ਨੇ ਰਾਜ ਚਲਾਇਆ, ਕਿਹੜਾ ਪੈਸਾ ਸੀ, ਕਿਹੜਾ ਅਖਬਾਰ ਸੀ ਨਾਨਕ ਕੋ? ਚਲਾਤਾ ਕਿ ਨਹੀਂ ਚਲਾਤਾ? ਭਗਤਾਂ ਨੇ ਕਿਵੇਂ ਚਲਾਤਾ? ਰੋਟੀ ਨਹੀਂ ਘਰ ਪੱਕਦੀ, ਕਣਕ ਦੀ ਰੋਟੀ ਨਹੀਂ ਮਿਲਦੀ। ਕਬੀਰ ਕਹਿੰਦਾ ਜੌਆਂ ਦੀ ਵੀ ਨਹੀਂ ਮਿਲਦੀ, ਜੌਆਂ ਦਾ ਛਾਣੇ ਖਾ ਲੂੰਗਾ ਮੈਂ, ਜੌ ਕੀ ਭੂਸੀ ਖਾਏ। ਇਹ ਚਲਾ ਦੇਣਗੇ ਧਰਮ ਏਸੀਆਂ 'ਚ ਬੈਠ ਕੇ, ਏਸੀਆਂ 'ਚ ਬੈਠ ਕੇ ਧਰਮ ਚਲਾ ਦੇਣਗੇ। ਦੱਸਦੇ ਕਿਹਨੂੰ ਨੇ, ਕਿਹਨੂੰ ਦੱਸਦੇ ਨੇ, ਕਿਹਦੇ ਕੋਲ ਗੱਲਾਂ ਕਰਦੇ ਨੇ? ਇਹਨਾਂ ਦੇ ਸਾਰੇ ਪੋਤੜੇ ਫੁੱਲ ਜਾਣੇ ਨੇ, ਆਪਣੇ ਪੋਤੜੇ ਬਚਾ ਲੈਣੇ। ਧਰਮ ਤਾਂ ਇੱਕ ਪਾਸੇ ਰਿਹਾ, ਆਪਣੇ ਪੋਤੜਿਆਂ ਦੀ ਪੈ ਜੂ ਹੁਣ ਇਹਨਾਂ ਨੂੰ ਬਚਾਉਣ ਦੀ। ਹਾਂਜੀ,
ਦੋਹਰਾ। ਨਮਸਕਾਰ ਸ੍ਰੀ ਖੜਕ ਕੋ ਕਰੋ ਸੋ ਹਿਤ ਚਿਤ ਲਾਏ।
ਨਮਸਕਾਰ ਸ੍ਰੀ ਖੜਗ ਕੋ। ਮੈਂ ਸ੍ਰੀ ਖੜਗ ਨੂੰ ਨਮਸਕਾਰ ਕਰਦਾ। ਦਸਮ ਪਾਤਸ਼ਾਹ ਕਰ ਰਹੇ ਨੇ ਉਸ ਖੜਗ ਨੂੰ ਨਮਸਕਾਰ ਜਿਹੜੀ ਨੂੰ ਅਸੀਂ ਕਰ ਰਹੇ ਹਾਂ। ਜਾਂ ਅਸੀਂ ਪੜ੍ਹਦੇ ਹਾਂ ਉਸੇ ਨੂੰ ਅਸੀਂ ਕਰ ਰਹੇ ਹਾਂ, ਪੜ੍ਹਦੇ ਨਹੀਂ। ਜਿਹਨੂੰ ਉਹ ਕਰਦੇ ਨੇ ਉਸੇ ਨੂੰ ਅਸੀਂ ਕਰਦੇ ਹਾਂ। ਸਾਨੂੰ ਦੇ ਕੇ ਵੀ ਤੁਸੀਂ ਪੜ੍ਹਿਓ ਜਾਂ ਪੜਾਂਗੇ ਉਹੀ ਕੁਝ ਪੜਾਂਗੇ। ਕਰੂੰ ਸੋ ਹਿੱਤ ਚਿੱਤ ਲਾਏ, ਹਿੱਤ ਔਰ ਚਿੱਤ ਦੋਏ ਲਾ ਕੇ। ਮੇਰੇ ਹਿੱਤ ਵਿੱਚ ਹੈ ਨਮਸਕਾਰ ਕਰਨੀ, ਮੈਂ ਤਾਂ ਕਰਦਾ, ਮੇਰੇ ਲਾਭ ਚ ਹੈ, ਮੇਰੇ ਫਾਇਦੇ ਚ ਹੈ। ਮੈਂ ਆਪਣੇ ਵਾਸਤੇ ਕਰਦਾ, ਕਿਸੇ ਵਾਸਤੇ ਨਹੀਂ ਕਰਦਾ, ਕੋਈ ਦਿਖਾਵੇ ਦੀ ਗੱਲ ਨਹੀਂ ਹੈ। ਮੈਂ ਚਿੱਤ ਲਾ ਕੇ ਤਾਂ ਕਰਦਾ, ਇਹਦੇ ਚ ਮੈਨੂੰ ਫਾਇਦਾ ਹੈ, ਕਿਸੇ ਤੇ ਅਹਿਸਾਨ ਨਹੀਂ ਕਰਦਾ ਮੈਂ। ਕਿਉਂ ਜੰਮਦੇ।